खानी पड़ सकती है, क्योंकि शराब पीना आपकी चॉइस जरूर हो सकती है, लेकिन किसी की जिंदगी खराब करना नहीं। नया भारतीय न्याय संहिता यानी कि बीएनएस साफ कहता है कि पत्नी की भावनाओं को ठेस पहुंचाना, डराना, धमकाना या शराब पीकर हंगामा करना सीधा अपराध माना जाएगा।
ਕਾਲ ਜੀ।
बीएनएस में ऐसा प्रावधान है जो आपके इस दो पैग को सीधे तीन साल की जेल तक पहुंचा सकता है।
ਸੁਣੀ ਬੀਬਾ ਜੀ ਦੀ ਗੱਲ? ਬੀਬਾ ਜੀ ਕੀ ਕਹਿ ਰਹੇ ਹੈ? ਬੀਬਾ ਜੀ ਕਹਿ ਰਹੇ ਹੈ ਵੀ ਜੇ ਹੁਣ ਕੋਈ ਸ਼ਰਾਬ ਪੀ ਕੇ ਆਪਣੀ ਘਰ ਵਾਲੀ ਨਾਲ ਕੁੱਟਮਾਰ ਕਰੇਗਾ ਜਾਂ ਉਹਦੇ ਨਾਲ ਮਾੜਾ ਵਤੀਰਾ ਕਰੇਗਾ, ਉਹਨੂੰ ਜਿਹੜੀ ਨਵੀਂ ਬੀਐਨਐਸ ਕਾਨੂੰਨ ਆਇਆ ਹੈ, ਭਾਵ ਉਹਦੇ ਤਹਿਤ ਤਿੰਨ ਸਾਲ ਦੀ ਕੈਦ ਹੋ ਸਕਦੀ ਹੈ। ਮੈਨੂੰ ਤਾਂ ਇਹ ਲੱਗਦਾ ਵੀ ਇਸ ਹਿਸਾਬ ਸਿਰ ਤਾਂ ਅੱਧਾ ਪੰਜਾਬ ਅੰਦਰ ਹੋ ਜਾਣਾ, ਕਿਉਂਕਿ ਅੱਧਾ ਪੰਜਾਬ ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਢੋਲੇ ਦੀਆਂ ਲਾਉਂਦਾ ਹੈ। ਮੈਂ ਬॉयਜ਼ ਦੀ ਗੱਲ, ਬੰਦਿਆਂ ਦੀ ਗੱਲ ਕਰ ਰਿਹਾ, ਜੈਂਟਸ ਦੀ, ਵੀ ਅੱਧਾ ਪੰਜਾਹ ਪਰਸੈਂਟ ਲੋਕ ਤਾਂ ਢੋਲੇ ਦੀਆਂ ਲਾਉਂਦੇ ਆ। ਉਹਨਾਂ ਚੋਂ ਤਕਰੀਬਨ ਪੰਜ ਤੋਂ ਦਸ ਪਰਸੈਂਟ ਇਹੋ ਜਿਹੇ ਲੋਕ ਵੀ ਹੈ ਵੀ ਜਿਹੜੇ ਘਰੇ ਕਲੇਸ਼ ਕਰਦੇ ਆ। ਵੀ ਤੁਸੀਂ ਭਰਾਵੋ ਬਚਾ ਕੇ ਰੱਖਿਓ, ਜੇ ਤੁਹਾਡੀ ਜਨਾਨੀਆਂ ਤੱਕ ਇਹ ਵੀਡੀਓ ਪਹੁੰਚ ਗਈ, ਇਹ ਨਾ ਹੋਏ ਵੀ ਉਹਨੇ ਅੰਦਰ ਕਰਾਏ ਹੁਣ ਤੁਸੀਂ ਸਾਰੇ। ਵੈਸੇ ਆਪਣਾ ਪੰਜਾਬ ਦਾ ਇਹੋ ਜਿਹਾ ਕਲਚਰ ਹੈ ਨਹੀਂ। ਆਪਣੇ ਪੰਜਾਬ ਦੀਆਂ ਬੀਬੀਆਂ ਸਾਊ ਐ, ਸ਼ਰੀਫ ਐ, ਉਹ ਇਹਨਾਂ ਗੱਲਾਂ ਤੋਂ ਬਚਾਅ ਕਰਦੀਆਂ ਵੀ ਥਾਣੇ ਕਚਹਿਰੀਆਂ ਤੋਂ ਕੁਝ ਹੋਰ। ਆਪਣੇ ਘਰਾਂ ਪੰਜਾਬ ਦੇ ਵਿੱਚ ਜੁਆਇੰਟ ਫੈਮਿਲੀ ਹੈ, ਆਪਣੇ ਇਹ ਜਿਹੇ ਲੜਾਈ ਝਗੜੇ ਬੰਦੇ ਤੀਵੀਂ ਵਾਲੇ ਕੋਰਟ ਕਚਹਿਰੀਆਂ ਤੱਕ ਘੱਟ ਹੀ ਪਹੁੰਚਦੇ ਆ। ਜਿਹੜੇ ਕੋਈ ਨਵੇਂ ਵਿਆਹੇ ਜੋੜੇ ਆ, ਉਹ ਕੋਰਟ ਕਚਹਿਰੀਆਂ ਪਹੁੰਚਣ ਪਹੁੰਚਣ ਵੀ ਆ ਸ਼ਰਾਬ ਖਾਣ ਪੀਣ ਵਾਲੇ ਤਾਂ ਤੀਵੀਆਂ ਨਹੀਂ ਪਹੁੰਚਦੀਆਂ। ਜਾਂ ਤਾਂ ਉਹ ਸਮਝਾ ਲੈਂਦੀਆਂ ਆਪਣੇ ਘਰ ਵਾਲੇ ਨੂੰ, ਜਾਂ ਤਾਂ ਬੰਦੇ ਦਾ ਪੁੱਤ ਬਣ ਕੇ ਤਰੀਕੇ ਨਾਲ ਪੀ, ਜਾਂ ਫਿਰ ਇਹ ਵੀ ਦੱਬ ਘੁੱਟ ਕੇ ਸਮਾਂ ਕੱਢ ਲੈਂਦੀਆਂ ਵੀ ਭਾਈ ਕੋਈ ਗੱਲ ਨਹੀਂ। ਆਪਾਂ ਇਹ ਗੱਲ ਕਰ ਰਹੇ ਆ ਬੀਐਨਐਸ ਦੇ ਇਸ ਕਾਨੂੰਨ ਦੀ। ਦੇਖੋ, ਇਹਦਾ ਗੱਲ ਇਹ ਹੈ ਵੀ ਹਰ ਪਹਿਲੂ ਦੇ, ਜੇ ਆਪਾਂ ਕਹਿੰਦੇ ਹਾਂ ਵੀ ਹਰ ਚੀਜ਼ ਦੇ ਦੋ ਪਹਿਲੂ ਹੈ। ਇੱਕ ਪਹਿਲੂ ਤਾਂ ਇਹ ਹੈ ਵੀ ਜਿਹੜੇ ਬੰਦੇ ਆਪਣੀ ਔਰਤ ਨਾਲ ਕੁੱਟਮਾਰ ਕਰਦੇ ਹੈ, ਮਾੜਾ ਵਤੀਰਾ ਕਰਦੇ ਹੈ, ਉਹਨਾਂ ਲਈ ਤਾਂ ਇਹ ਕਾਨੂੰਨ ਬਹੁਤ ਚੰਗਾ ਹੈ, ਕਿਉਂਕਿ ਕਈ ਘਰਾਂ ਦੇ ਵਿੱਚ ਆਪਾਂ ਆਪਣੇ ਆਂਢ ਗੁਆਂਢ 'ਚ ਵੀ ਦੇਖਦੇ ਹਾਂ, ਬੰਦਾ ਆਪਣੀ ਫਰਸਟ੍ਰੇਸ਼ਨ ਵੀ ਆਪ ਜ਼ਿੰਦਗੀ 'ਚ ਉਹ ਹਾਰਿਆ ਹਾਰਿਆ ਹੁੰਦਾ ਹੈ, ਕਿਸੇ ਨਾ ਕਿਸੇ ਗੱਲ ਦਾ ਉਹਨੂੰ ਸ਼ਿਕਵਾ ਹੁੰਦਾ ਜ਼ਿੰਦਗੀ ਨਾਲ, ਉਹ ਗੁੱਸਾ ਆਪਣੀ ਤੀਵੀਂ ਤੇ ਆ ਕੇ ਰਾਤ ਨੂੰ ਕੱਢਦਾ ਹੈ, ਕੁੱਟਮਾਰ ਕਰਦਾ ਉਹਦੇ ਨਾਲ ਸ਼ਰਾਬ ਪੀ ਕੇ, ਕਿਉਂਕਿ ਆਪ ਉਹ ਜੋ ਹਾਸਲ ਕਰਨਾ ਚਾਹੁੰਦਾ ਹੁੰਦਾ, ਉਹ ਹਾਸਲ ਨਹੀਂ ਕਰ ਸਕਿਆ ਹੁੰਦਾ। ਜਿਹੜਾ ਆਪਣੀ ਔਰਤ ਨਾਲ ਕੁੱਟਮਾਰ ਕਰਦਾ, ਉਹ ਜ਼ਿੰਦਗੀ 'ਚ ਫਰਸਟ੍ਰੇਟਡ ਬੰਦਾ ਹੀ ਕਰਦਾ, ਜ਼ਿੰਦਗੀ 'ਚ ਹਾਰਿਆ ਹੋਇਆ ਬੰਦਾ ਹੀ ਕਰਦਾ ਹੈ। ਤੁਸੀਂ ਨੋਟ ਕਰਿਓ ਗੱਲ, ਲੋਕ ਕਹਿ ਦਿੰਦੇ ਆ ਵੀ ਉਹ ਖੁਸ਼ਹਾਲ ਹੈ, ਚਾਰ ਪੈਸੇ ਆ, ਉਹ ਖੁਸ਼ਹਾਲ ਹੈ। ਨਹੀਂ, ਪੈਸਿਆਂ ਵਾਲਾ ਖੁਸ਼ਹਾਲ ਤਾਂ ਹੁੰਦਾ ਹੀ ਹੁੰਦਾ ਹੈ। ਪੈਸਿਆਂ ਵਾਲੇ ਦੇ ਘਰਾਂ ਦੇ ਵਿੱਚ ਕਲੇਸ਼ ਦੀ ਭਾਵਨਾ ਵੀ ਜਿਹੜੀ ਹੁੰਦੀ ਹੈ ਘੱਟ ਹੁੰਦੀ ਹੈ ਸੰਭਾਵਨਾ। ਕਿਉਂ? ਉਹਨਾਂ ਦੇ ਘਰ ਦੇ ਵਿੱਚ ਕਲੇਸ਼ ਤਾਂ ਨਹੀਂ ਹੁੰਦਾ ਵੀ ਵੀ ਚਾਰ ਪੈਸੇ ਖੁੱਲੇ ਹੋਣ ਕਰਕੇ ਵੀ ਜੇ ਬੰਦਾ ਕੋਈ ਮੰਨ ਲਓ ਸੌ ਰੁਪਈਆ ਕਮਾਇਆ ਤਾਂ ਦਸ ਉਹਨੇ ਖਰਚ ਤੇ, ਤਾਂ ਰੌਲਾ ਨਹੀਂ ਪੈਂਦਾ। ਜਿਹੜਾ ਬੰਦਾ ਕਮਾਉਂਦਾ ਹੀ ਦਸ ਰੁਪਈਏ ਹੈ ਤੇ ਉਹ ਜੇ ਦਸ ਚੋਂ ਪੰਜ ਖਰਚ ਦੇਗਾ ਤਾਂ ਉਹਦੇ ਘਰ ਦੇ ਵਿੱਚ ਰੌਲਾ ਪੈਣਾ ਹੀ ਪੈਣਾ ਹੈ। ਭਾਵ ਪੰਜਾਹ ਪਰਸੈਂਟ ਐਵਰੇਜ ਖਰਚ ਦੇਗਾ ਤਾਂ ਰੌਲਾ ਪੈਣਾ ਹੀ ਪੈਣਾ ਹੈ।
ਤੇ ਜ਼ਿੰਦਗੀ ਦੇ ਵਿੱਚ ਉਹਨੂੰ ਬੜੇ ਸ਼ਿਕਵੇ ਹੁੰਦੇ ਆ, ਰੱਬ ਨਾਲ ਸ਼ਿਕਵਾ ਹੁੰਦਾ ਹੈ, ਮਤਲਬ ਪੇਰੈਂਟਸ ਨਾਲ ਸ਼ਿਕਵਾ ਹੁੰਦਾ ਹੈ, ਦੋਸਤਾਂ ਨਾਲ ਸ਼ਿਕਵਾ ਹੁੰਦਾ। ਇਹ ਜੇ ਤੁਸੀਂ ਦੇਖਦੇ ਨਹੀਂ ਵੀ ਉਹ ਸਟੇਟਸ ਲਾਏ ਹੁੰਦੇ ਆ ਵੀ ਪਰਮਾਤਮਾ ਮੈਂ ਤੇਰਾ ਕੀ ਮਾੜਾ ਕੀਤਾ ਸੀ, ਜਾਂ ਦੋਸਤਾਂ ਨਾਲ ਵੀ ਅਸੀਂ ਸਭ ਨਾਲ ਦੋਸਤੀ ਨਿਭਾਈ, ਸਾਡੇ ਨਾਲ ਕੋਈ ਨਹੀਂ ਨਿਭਾਉਂਦਾ ਜੀ। ਇਹ ਸਭ ਹਾਰੇ ਪਏ ਆ, ਫਰਸਟ੍ਰੇਟਡ ਹੈ ਜ਼ਿੰਦਗੀ ਤੋਂ, ਜਿਨ੍ਹਾਂ ਨੇ ਜਦ ਸਮਾਂ ਮਿਲਿਆ ਕੰਮ ਕੁਝ ਕਰਨ ਦਾ, ਕੰਮ ਕਰ ਨਹੀਂ ਸਕੇ। ਬਥੇਰਿਆਂ ਨੇ ਆਪਦੀਆਂ ਮੰਨ ਕੇ ਚਲੋ ਚੱਲੇ ਚਲਾਏ ਬਿਜ਼ਨਸ ਫਲੌਪ ਕਰ ਲਏ, ਦੁਕਾਨਾਂ ਫਲੌਪ ਕਰ ਲਈਆਂ, ਫੈਕਟਰੀਆਂ ਫਲੌਪ ਕਰ ਲਈਆਂ। ਆਪਾਂ ਆਪਣੇ ਆਂਢ ਗੁਆਂਢ 'ਚ ਦੇਖਦੇ ਹਾਂ। ਫਿਰ ਉਹ ਫਰਸਟ੍ਰੇਸ਼ਨ ਕਿਸ ਤੇ ਕੱਢਦੇ ਆ? ਆਪਣੀ ਤੀਵੀਂ ਤੇ ਕੁੱਟਮਾਰ ਕਰਕੇ। ਉਹਨਾਂ ਲਈ ਤਾਂ ਬਹੁਤ ਚੰਗਾ ਕਾਨੂੰਨ ਹੈ। ਜਿਹੜੇ ਲੋਕ ਸ਼ਰੀਫ ਲੋਕ ਹੈ, ਕੋਈ ਮੰਨ ਲਓ ਦੋ ਪੈਗ ਲਾਏ ਤੇ ਆਪਦਾ ਕੰਮ ਕਾਰ ਕਰਕੇ ਸੋ ਗਿਆ। ਕਈਆਂ ਦੇ ਵਿੱਚ ਕੀ ਹੈ ਵੀ ਔਰਤਾਂ ਵੀ ਦੇਖੋ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਸਾਰੇ ਮਰਦ ਮਾੜੇ ਨਹੀਂ, ਸਾਰੀ ਔਰਤਾਂ ਚੰਗੀਆਂ ਨਹੀਂ। ਜਿਹੜੀ ਮੰਨ ਲਓ ਔਰਤਾਂ ਨਹੀਂ ਠੀਕ ਜਾਂ ਲੋਕਾਂ ਦੀ ਗੱਲਾਂ ਦੇ ਵਿੱਚ ਆ ਜਾਂਦੀਆਂ, ਉਹ ਇਸ ਚੀਜ਼ ਦਾ ਫਾਇਦਾ ਚੱਕਣਗੀਆਂ, ਕਿਉਂਕਿ ਪਤੀ ਦੇ ਦੋ ਪੈਗ ਲੱਗੇ ਹੋਣਗੇ, ਮੈਡੀਕਲ ਚ ਆਊਗਾ, ਉਹਨਾਂ ਨੇ ਪੜਕ ਦੇਣੇ ਸ਼ਿਕਾਇਤ ਕਰ ਦਿਆ ਕਰਨੀ ਹੈ ਵੀ ਭਾਈ ਮੇਰੇ ਪਤੀ ਨੇ ਵੀ ਕੁੱਟਮਾਰ ਕੀਤੀ ਮੇਰੇ ਨਾਲ, ਆਪ ਹੀ ਮਾੜਾ ਮੋਟਾ ਕਰਕੇ ਵੀ ਕੁੱਟਮਾਰ ਕੀਤੀ, ਪੈ ਗਿਆ ਪੰਗਾ। ਗੱਲ ਇਹ ਹੈ ਵੀ ਜੇ ਉਹਦਾ ਚੰਗਾ ਪਹਿਲੂ ਵੀ ਹੈ ਵੀ ਔਰਤਾਂ ਦੀ ਸੁਰੱਖਿਆ ਯਕੀਨੀ ਬਣੇਗੀ, ਘਰ ਦੇ ਵਿੱਚ ਕਲੇਸ਼ ਦੀ ਸੰਭਾਵਨਾ ਘਟੇਗੀ, ਪਰ ਉਹਦਾ ਮਿਸਯੂਜ਼ ਵੀ ਹੋਏਗਾ, ਕਿਉਂਕਿ ਆਪਣੇ ਉਰੇ ਸਭ ਤੋਂ ਪਹਿਲੀ ਗੱਲ ਜੇ ਕੋਈ ਕਾਨੂੰਨ ਬਣਦਾ ਉਹਦਾ ਯੂਜ਼ ਤਾਂ ਹੁੰਦੀ ਹੁੰਦਾ, ਉਹਦਾ ਮਿਸਯੂਜ਼ ਪਹਿਲਾਂ ਹੋ ਜਾਂਦਾ ਆਪਣੇ ਉਰੇ। ਤੁਸੀਂ ਜੇ ਮੇਰੀ ਗੱਲ ਨਾਲ ਸਹਿਮਤ ਹੋ ਤਾਂ ਪਲੀਜ਼ ਇਹਨੂੰ ਸ਼ੇਅਰ ਵੀ ਕਰਿਓ। ਪਰ ਗੱਲ ਦੇਖੋ ਸੱਚਾਈ ਹੈ, ਆਪਾਂ ਆਪਣੇ ਆਂਢ ਗੁਆਂਢ ਦੇ ਵਿੱਚ ਦੇਖਦੇ ਹਾਂ, ਤਕਰੀਬਨ ਹੁੰਦਾ ਹੈ, ਕਿਉਂਕਿ ਆਪਾਂ ਦੇਖਦੇ ਹਾਂ ਕੋਈ ਔਰਤ ਹੈ ਬਹੁਤ ਚੁਸਤ ਚਲਾਕ ਹੈ, ਉਹਦੀ ਪਹਿਲਾਂ ਆਪਣੇ ਸੱਸ ਸਹੁਰੇ ਨਾਲ ਨਹੀਂ ਬਣਦੀ, ਦਰਾਣੀ ਜਠਾਣੀ ਨਾਲ ਨਹੀਂ ਬਣਦੀ, ਆਪਣੇ ਘਰ ਵਾਲੇ ਨਾਲ ਨਹੀਂ ਬਣਦੀ। ਉਹਨੇ ਕੀ ਕਰਨਾ ਵੀ ਮਿੰਟ ਨੂੰ ਥਾਣੇ ਕਚਹਿਰੀ ਤੁਰੇ ਰਹਿੰਦੀਆਂ। ਬਥੇਰੀ ਔਰਤਾਂ ਹੁੰਦੀਆਂ ਆਪਣੇ ਨੇੜੇ ਆਂਢ ਗੁਆਂਢ ਦੇ ਵਿੱਚ, ਉਹ ਤੀਏ ਦਿਨ ਆਪਣੇ ਘਰ ਵਾਲੇ ਦੀ, ਸੱਸ ਸਹੁਰੇ ਦੀ ਸ਼ਿਕਾਇਤ ਕਰ ਦਿੰਦੀਆਂ ਥਾਣੇ। ਆਪਣੇ ਪੇਕੇ ਬੈਠੇ ਬੈਠੇ ਆ ਵੀ ਕਹੂੰਗਾ ਸ਼ੌਂਕ ਰਹਿ ਜਾਂਦਾ ਕਈਆਂ ਨੂੰ ਪੇਕੇ ਬੈਠਣ ਦਾ, ਇਹੋ ਜਿਹਾ ਸ਼ੌਂਕ ਹੈ, ਜਾਂ ਆਪਣੇ ਘਰ ਵਾਲਿਆਂ ਨੂੰ ਜਿਹੜਾ ਪਤੀ ਨੂੰ ਜਾਂ ਸਹੁਰਾ ਪਰਿਵਾਰ ਨੂੰ ਮਤਲਬ ਥੱਲੇ ਦਿਖਾਣ ਕਰਕੇ ਉਹ ਆਪਣੀ ਜ਼ਿੰਦਗੀ ਤਾਂ ਖਰਾਬ ਕਰਦੀ ਕਰਦੀਆਂ, ਉਹ ਇਹੋ ਜਿਹੀਆਂ ਨਾਲ ਆਪਣੇ ਘਰ ਵਾਲੇ ਦਾ ਵੀ ਜ਼ਿੰਦਗੀ ਖਰਾਬ ਕਰ ਦਿੰਦੀਆਂ, ਉਹਨੂੰ ਪੰਗੇ 'ਚ ਪਾ ਦਿੰਦੀਆਂ। ਲੈ ਭਾਈ ਵੀ ਕਰਤਾ, ਮੈਡੀਕਲ ਦੇ ਵਿੱਚ ਉਹਦਾ ਆ ਜਾਣਾ ਵੀ ਸ਼ਰਾਬ ਪੀਤੀ ਸੀ, ਜਨਾਨੀ ਨੇ ਗਵਾਹੀ ਦੇ ਦੇਣੀ ਵੀ ਭਾਈ ਮੇਰੇ ਨਾਲ ਕੁੱਟਮਾਰ ਕੀਤੀ, ਬੰਦਾ ਫਸ ਗਿਆ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜਿਹੜਾ ਕੋਈ ਮੇਰਾ ਭਰਾ ਵੀ ਕੋਈ ਪੀ ਕੇ ਖੰਡਾਉਂਦਾ ਹੈ, ਪੀ ਕੇ ਖੰਡਾਇਆ ਨਾ ਕਰੋ, ਆਪਦਾ ਪੀ ਕੇ ਚੁੱਪ ਕਰਕੇ ਪੈ ਜਾਓ। ਜੇ ਭਾਈ ਤੁਹਾਡੀ ਘਰ ਵਾਲੀ ਨੇ ਕੁਝ ਰੌਲਾ ਰੱਪਾ ਜਿਹਾ ਪਾਇਆ ਤਾਂ ਕਹਿ ਵੀ ਸਵੇਰੇ ਕਰਾਂਗੇ ਗੱਲ, ਹੁਣ ਨਹੀਂ ਕਰਦੇ ਗੱਲ, ਵੀ ਰਾਤ ਨੂੰ ਖਾਧੀ ਪੀਤੀ ਦੇ ਵਿੱਚ ਪੰਗਾ ਨਾ ਲਿਓ। ਸਵੇਰ ਦੀ ਸਵੇਰੇ, ਰਾਤ ਗਈ ਬਾਤ ਗਈ, ਕਹਾਣੀ ਖਤਮ ਹੋ ਗਈ। ਇਹਨਾਂ ਨੂੰ ਸਵੇਰੇ ਵੀ ਬੰਦਾ ਫਰੈਸ਼ ਹੋ ਗਿਆ, ਘਰ ਦਾ ਕਲੇਸ਼ ਵੀ ਖਤਮ ਹੋ ਜਾਂਦਾ ਹੈ, ਜਨਾਨੀ ਦਾ ਵੀ ਗੁੱਸਾ ਉਤਰ ਜਾਂਦਾ ਹੈ। ਕਈ ਵਾਰੀ ਬਾਅਦ ਘਾਟ ਰਾਤ ਨੂੰ ਜਿਹੜੀ ਘਰ ਬੈਠਦੇ ਹੋ, ਉਹ ਤੁਹਾਡੇ ਤੇ ਭਾਰੀ ਪੈ ਜਾਣੀ ਹੈ।
ਮੰਨਦੇ ਹੋ ਗੱਲ? ਕਿਉਂਕਿ ਮੈਂ ਕਈ ਦੇਖੇ ਆ ਵੀ ਮੈਂ ਨਾਂ ਨਹੀਂ ਲੈਂਦਾ, ਆਪਣੇ ਕਈ ਦੋਸਤ ਮਿੱਤਰ ਹੈ, ਉਹ ਘਰਾਂ 'ਚ ਬੈਠੇ ਆ, ਉਹ ਆਪ ਹੀ ਫਰਸਟ੍ਰੇਟਡ ਹੈ, ਉਹ ਦੂਜਿਆਂ ਬਾਰੇ ਇੱਧਰ ਉੱਧਰ ਸਲਾਹਾਂ ਬਣਾਈ ਜਾਂਦੇ ਆ ਵੀ ਉਹ ਫਲਾਣਾ ਮੇਰੇ ਬਾਰੇ ਇਹ ਕਰਦਾ ਸੀ, ਫਲਾਣੇ ਨੇ ਉਹ ਕਰਤਾ ਜੀ। ਉਹ ਐਂ ਲੱਗਦਾ ਵੀ ਹਰ ਬੰਦੇ ਦੇ ਉੱਤੇ ਸਟੇਟਸ ਠੋਕ ਦਿੰਦੇ ਆ ਰੋਜ਼ ਸਵੇਰੇ WhatsApp ਦਾ। ਉਹ ਦੂਏ ਬੰਦੇ ਨੂੰ ਐਂ ਲੱਗੀ ਜਾਂਦਾ ਵੀ ਸ਼ਾਇਦ ਇਹ ਮੇਰੀ ਉਹ ਗੱਲ ਕਰਦਾ ਯਾਰ, ਵੀ ਮੈਂ ਤਾਂ ਇਹਦੇ ਬਾਰੇ ਕੋਈ ਮਾੜਾ ਨਹੀਂ ਕੀਤਾ, ਵੀ ਇਹ ਸਟੇਟਸ ਕਿਉਂ ਠੋਕ ਦਿੰਦਾ। ਉਹ ਵਿਹਲੇ ਐ, ਸ਼ਰਾਰਤੀ ਦਿਮਾਗ, ਉਹ ਇਹੋ ਜਿਹੀ ਕੁੱਟਮਾਰ ਕਰਨ ਤੇ ਆ। ਕੋਈ ਚੰਗਾ ਬੰਦਾ ਦੇਖਿਆ ਕੁੱਟਮਾਰ ਕਰਦਾ? ਜਿਹੜਾ ਕੋਈ ਵੈਲ ਸੈਟਲਡ ਹੋਏ, ਜੌਬ ਕਰਦਾ ਹੋਏ, ਉਹ ਭਾਵੇਂ ਕਈ ਤੁਸੀਂ ਨੋਟ ਕਰਿਓ ਇਹੋ ਜਿਹੇ ਬੰਦੇ ਵੀ ਆ ਵੈਲ, ਜਿਹੜੀ ਪਰਸਨੈਲਿਟੀ ਆ ਚੰਗੀਆਂ, ਵੀ ਖਾਨਦਾਨੀ ਲੋਕ ਆਪਾਂ ਕਹਿ ਲਓ ਵੀ ਰਾਜੇ ਮਹਾਰਾਜੇ ਵੱਡੇ ਲੋਕ, ਉਹ ਸਵੇਰੇ ਸ਼ੁਰੂ ਕਰ ਦਿੰਦੇ ਗਿਆਰਾਂ ਵਜੇ। ਪਰ ਰੌਲਾ ਕਿਉਂ ਨਹੀਂ ਪੈਂਦਾ? ਇੱਕ ਦੂਜੇ ਦੀ ਲਾਈਫ ਦੇ ਵਿੱਚ ਉਹ ਇੰਟਰਫੇਅਰ ਨਹੀਂ ਕਰਦੇ, ਪੀ ਕੇ ਮਾੜਾ ਚੰਗਾ ਨਹੀਂ ਬੋਲਦੇ। ਇੱਕ ਜਿਹੜੇ ਮੇਰੇ ਵਰਗੇ ਪੀ ਕੇ ਲਾ ਕੇ ਦੋ ਪੈਗ, ਵੈਸੇ ਮੈਂ ਪੀਂਦਾ ਨਹੀਂ ਦੋਸਤੋ, ਵੈਸੇ ਗੱਲ ਕਰਦਾ, ਜਿਹੜੇ ਲਾ ਕੇ ਦੋ ਪੈਗ ਵੀ ਉਹ ਬੱਬਰ ਸ਼ੇਰ ਬਣ ਜਾਂਦੇ, ਤੁਰੇ ਜਾਂਦੇ ਆ, ਪੰਗਾ ਲੈਂਦੇ ਆ। ਇਹੀ ਜਿਹੀ ਫਿਰ ਕੁਟਾਪਾ ਬਾਹਰੋਂ ਵੀ ਕਰਾਉਂਦੇ ਆ, ਇਹੋ ਜਿਹੇ ਤੀਵੀਂ ਤੋਂ ਕਰਾਉਣਗੇ ਕੁਟਾਪਾ ਤੇ ਨਾਲੇ ਥਾਣੇ 'ਚੋਂ ਕਰਾਉਣਗੇ। ਜਿਹੜਾ ਸੁਲਝਿਆ ਬੰਦਾ ਉਹ ਪਤਾ ਕੀ ਕਰਦਾ? ਉਹ ਕਹਿੰਦਾ ਵੀ ਲਾਲੇ ਬੀਬਾ ਸਵੇਰੇ ਗੱਲ ਕਰਾਂਗੇ, ਲਾਏ ਆ ਲਵਲੀ ਲਵਲੀ ਦੋ, ਲਾ ਕੇ ਲਵਲੀ ਲਵਲੀ ਪੈਣ ਦੀ ਕਰਦਾ ਵੀ ਸਵੇਰੇ ਕਰਾਂਗੇ ਬੀਬਾ ਗੱਲ। ਕੋਈ ਬਾਅਦ ਘੱਟ ਵੀ ਜਨਾਨੀ ਕਰੇ, ਉਹ ਕਹਿੰਦਾ ਕੋਈ ਗੱਲ ਨਹੀਂ, ਉਹ ਮਿੱਠੀਆਂ ਮਾਰਦਾ। ਜਿਹੜਾ ਬੰਦਾ ਦਿਮਾਗ ਵਾਲਾ ਸ਼ਰੀਫ ਬੰਦਾ, ਉਹ ਮਿੱਠੀਆਂ ਮਾਰ ਲੈਂਦਾ ਵੀ ਰਾਤ ਦੀ ਗੱਲ ਕੋਈ ਗੱਲ ਨਹੀਂ ਬੀਬਾ ਸਵੇਰੇ ਕਰਾਂਗੇ। ਰਾਤ ਨੂੰ ਮਿੱਠੀਆਂ ਮਾਰ ਕੇ ਪੈ ਜਾਂਦਾ, ਸਵੇਰ ਨੂੰ ਗੱਲ ਵੀ ਕਹਿੰਦੇ ਰਾਤ ਗਈ ਬਾਤ ਗਈ। ਸੋ ਮੇਰੇ ਦੋਸਤੋ, ਬੇਨਤੀ ਇਹ ਹੈ ਵੀ ਇਸ ਬੀਐਨਐਸ ਤੋਂ ਭਾਈ ਧਿਆਨ ਰੱਖਿਓ। ਇਹ ਤੁਹਾਨੂੰ ਅਵੇਅਰ ਕਰਨ ਲਈ ਸੀ ਵੀ ਆਪਾਂ ਹੁਣ ਆਪਾਂ ਉਹ ਕੰਮ ਨਹੀਂ ਕਰਨਾ ਵੀ ਅੱਧਾ ਪੰਜਾਬ ਹੀ ਭਾਈ ਤੁੰਨਿਆ ਹੋਏ ਵਿੱਚ ਜੇਲ੍ਹਾਂ 'ਚ ਵੀ ਪੁਲਿਸ ਵਾਲਿਆਂ ਨੇ ਤੇ ਤੀਵੀਆਂ ਨੇ ਸ਼ਿਕਾਇਤ ਕੀਤੀ ਹੋਏ। ਆਪਾਂ ਪੰਜਾਬੀ ਤਾਂ ਵੈਸੇ ਮਸ਼ਹੂਰ ਆ ਵੀ ਅਗਲਾ ਕਹਿੰਦਾ ਵੀ ਖਾਣ ਪੀਣ ਵਾਲੇ ਬੰਦੇ ਆ, ਵੀ ਆਪਾਂ ਮਸ਼ਹੂਰ ਮੰਨੇ ਜਾਂਦੇ ਆ, ਵੀ ਕਿਤੇ ਸ਼ਰਾਬ ਦੀ ਗੱਲ ਹੋਏ ਅਗਲਾ ਕਹਿੰਦਾ ਪੰਜਾਬੀ, ਜਦ ਕਿ ਤੇਲੰਗਾਨਾ ਦੀ ਐਵਰੇਜ ਸ਼ਰਾਬ ਦੀ ਸੇਲ, ਸ਼ਰਾਬ ਪੀਣ ਦੀ ਜਿਹੜੀ ਦਰ ਹੈ ਪੰਜਾਬੀਆਂ ਨਾਲੋਂ ਡੇਢੀ ਹੈ। ਪਰ ਫਿਲਮਾਂ ਨੇ ਨਾ, ਬਾਲੀਵੁੱਡ ਦੀ ਫਿਲਮਾਂ ਨੇ ਪੰਜਾਬੀਆਂ ਨੂੰ ਇਹੋ ਜਿਹਾ ਕੀਤਾ ਬਦਨਾਮ ਵੀ ਅਗਲਾ ਕਹਿੰਦਾ ਪੰਜਾਬੀ ਤਾਂ ਪੈਗ ਲਾਉਂਦੇ ਹੋਣਗੇ, ਜਦ ਕਿ ਬਥੇਰੇ ਸਾਡੇ ਵਰਗੇ ਵੀ ਆ ਜਿਹੜੇ ਭਾਈ ਪੀਂਦੇ ਨਹੀਂ। ਪਰ ਐਵੇਂ ਪੰਜਾਬੀ ਹੋ ਗਏ ਵੀ ਨਾਲ ਜੁੜ ਗਿਆ ਵੀ ਤੁਸੀਂ ਤਾਂ ਖਾਂਦੇ ਪੀਂਦੇ ਹੋ। ਮੇਰਾ ਇੱਕ ਮਿੱਤਰ ਹੈ ਦਿੱਲੀ ਦਾ, ਅਸੀਂ ਪੜ੍ਹਦੇ ਹੁੰਦੇ ਸੀ ਇਕੱਠੇ ਲਾਅ ਕਾਲਜ 'ਚ, ਤੇ ਉਹਦੇ ਕੋਈ ਗੱਲ ਹੋਣੀ, ਉਹਨੇ ਕਹਿਣਾ ਵੀ ਭਾਈ ਵੀ ਸਾਡੇ ਘਰੇ ਤਾਂ ਮੀਟ ਅੰਡਾ ਨਹੀਂ ਬਣਦਾ, ਦਾਰੂ ਨਹੀਂ ਚੜ੍ਹਦੀ। ਉਹ ਕਹਿੰਦਾ ਤੁਹਾਡੇ ਤਾਂ ਖੁੱਲ੍ਹਾ ਹੈ ਬਾਈ। ਮੈਂ ਕਿਹਾ ਨਾ ਬਈ, ਸਾਡੇ ਪਰਿਵਾਰ 'ਚੋਂ ਕੋਈ ਨਹੀਂ ਪੀਂਦਾ। ਉਹ ਕਹਿੰਦਾ ਇਹ ਕੈਸੇ ਹੋ ਸਕਤਾ ਹੈ, तुम लोग पंजाबी लोग हो, तुम ना पियो तो और कौन पिएगा, फैक्ट्रियां नहीं बंद हो जाएंगी। ਉਹ ਮੈਂ ਕਿਹਾ ਭਾਈ ਇਹ ਉਸ ਟਾਈਮ ਤਾਂ ਉਹਨੂੰ ਗੱਲ ਨਹੀਂ ਕਹੀ, ਪਰ ਅੱਜ ਕਰਦਾ ਮੈਂ, ਉਹ ਮੇਰਾ ਦੇਖਦਾ ਸੁਣਦਾ ਵੀ ਹੈ ਵੀਡੀਓ, ਵੀ ਭਾਈ ਤੇਲੰਗਾਨਾ, ਤਮਿਲਨਾਡੂ ਇਹ ਸਟੇਟਾਂ ਸਾਡੇ ਨਾਲੋਂ ਕਈ ਗੁਣਾ ਜ਼ਿਆਦਾ ਸ਼ਰਾਬ ਪੀਂਦੀਆਂ, ਗੋਆ। ਕਈ।